Nawan Shahar Ropar nationalhighway ਤੇ ਪਿੰਡ ਕਮਾਲਪੁਰ ਨਜ਼ਦੀਕ ਸਕੂਟੀ ਅਤੇ car ਦੀ ਹੋਈ ਭਿਆਨਕ ਟੱਕਰ ਵਿੱਚ ਇੱਕ ਔਰਤ ਦੀ ਮੌਤ ਹੋ ਗਈ, ਜਦਕਿ ਉਸ ਦੀ ਲੜਕੀ ਗੰਭੀਰ ਜ਼ਖਮੀ ਹੋ ਗਈ, ਜਿਸ ਨੂੰ ਪੀਜੀਆਈ ਚੰਡੀਗੜ੍ਹ ਵਿਖੇ ਰੈਫਰ ਕਰ ਦਿੱਤਾ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਮਾਂ ਤੇ ਧੀ ਪਿੰਡ ਮੰਡੇਰਾ ਮੰਡ ਨੂੰ ਦੋਨੋਂ ਸਕੂਟੀ ਤੇ ਸਵਾਰ ਹੋ ਕੇ ਨਨਾਣ ਨੂੰ ਲੋਹੜੀ ਦੇਣ ਜਾ ਰਹੀਆਂ ਸਨ। ਜਦੋਂ ਇਹ ਪਿੰਡ ਕਮਾਲਪੁਰ ਮੇਨ ਹਾਈਵੇ ਤੇ ਬਣੇ ਕੱਟ ਤੋਂ ਪਿੰਡ ਮੰਡੇਰਾ ਮੰਡ ਵੱਲ ਨੂੰ ਮੁੜਨ ਲੱਗੀਆਂ ਤਾਂ Balachor ਸਾਈਡ ਤੋਂ ਇੱਕ ਇਨੋਵਾ car ਨੇ ਕਾਫੀ ਦੂਰ ਤੋਂ ਬ੍ਰੇਕ ਮਾਰੀ, ਪਰੰਤੂ ਫਿਰ ਵੀ car ਇਹਨਾਂ ਦੀ ਸਕੂਟੀ ਵਿੱਚ ਜਾ ਵੱਜੀ, ਜਿਸ ਵਿੱਚ ਕਮਲਜੀਤ ਕੌਰ ਪਤਨੀ ਗੁਰਵਿੰਦਰ ਸਿੰਘ ਉਮਰ ਕਰੀਬ 40 ਸਾਲ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦੀ ਲੜਕੀ ਜਸਮੀਤ ਕੌਰ ਉਮਰ ਕਰੀਬ 16 ਸਾਲ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ। ਜਾਣਕਾਰੀ ਅਨੁਸਾਰ ਲੜਕੀ ਦਾ ਪਿਤਾ ਗੁਰਵਿੰਦਰ ਸਿੰਘ ਫੌਜ ਵਿੱਚ ਜੰਮੂ ਵਿਖੇ ਨੌਕਰੀ ਕਰਦਾ ਹੈ, ਜੋ ਕਿ 2 ਦਿਨ ਪਹਿਲਾਂ ਹੀ ਆਪਣੀ ਡਿਊਟੀ ਤੇ ਗਿਆ ਸੀ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਕਾਠਗੜ੍ਹ ਪੁਲਿਸ ਨੇ ਉਕਤ ਦੋਨਾਂ ਵਾਹਨਾਂ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਮਾਂ ਧੀ ਦੋਨੇ ਆਪਣੀ ਭੂਆ ਨੂੰ ਕੁੜੀ ਹਥਿਆਰ ਲੈ ਕੇ ਚੱਲੀ ਸੀਗੀ ਜੀ। ਜਾਣੀ ਉਹਦੀ ਮਾਂ ਦੀ ਨਨਾਣ ਹੈ ਇੱਥੇ ਮੰਡ 'ਚ। ਇਹ ਪਿੰਡੋਂ ਹਥਿਆਰ ਲੈ ਕੇ ਜਾ ਰਹੀਆਂ ਸੀ।
ਅੱਛਾ ਜੀ।
ਲੋਹੜੀ ਦਾ ਹਥਿਆਰ ਲੈ ਕੇ ਜਾ ਰਹੀਆਂ ਸੀ।
ਕਿੱਥੇ ਹੋਇਆ, ਕਿੱਥੇ ਐਕਸੀਡੈਂਟ ਜੀ?
ਇਹ ਮੰਡੇਰਾਂ ਦੇ ਕੋਲ ਜਾ ਕੇ ਹੋਇਆ।
ਕਾਠਗੜ੍ਹ ਦੇ ਕੋਲ।
ਕਾਠਗੜ੍ਹ ਦੇ ਕੋਲ, ਮੋੜ ਦੇ ਉਰਲੇ ਪਾਸੇ।
ਕੀ ਕੀ ਨਾਮ ਸੀਗਾ ਇਹਨਾਂ ਦਾ?
ਲੇਡੀ ਜਿਹਦੀ ਡੈਥ ਹੋਈ ਹੈ, ਉਹ ਕਮਲਜੀਤ ਕੌਰ ਹੈ ਜੀ। ਉਹਦੀ ਲੜਕੀ ਆ, ਉਹਦਾ ਨਾਮ ਜਸਪ੍ਰੀਤ ਹੈ।
ਉਹਦੀ ਹਾਲਤ ਕਿੱਦਾਂ ਜੀ ਕੁੜੀ ਦੀ?
ਉਹ ਪੀਜੀਆਈ ਰੈਫਰ ਕਰ ਦਿੱਤੀ। ਹਾਲਤ ਨਾਜ਼ੁਕ ਬਣੀ ਹੈ।
ਇਹਨਾਂ ਦੇ ਪਿਤਾ ਕੀ ਕਰਦੇ ਜੀ?
ਫੌਜ 'ਚ ਹੈ ਜੀ।
ਉਹ ਸੁਣਨੇ ਚ ਆਇਆ ਕਿ ਹਲੇ ਪਰਸੋਂ ਹੀ ਗਏ ਆ?
ਹਲੇ ਪਰਸੋਂ ਹੀ ਗਏ ਸੀ, ਛੁੱਟੀ ਕੱਟ ਕੇ।
ਛੁੱਟੀ ਕੱਟ ਕੇ ਗਏ।
ਹਾਂਜੀ।
ਗੱਡੀ ਚਾਲਕ ਦਾ ਪਤਾ ਲੱਗਿਆ ਜੀ ਕੋਈ?
ਨਹੀਂ, ਗੱਡੀ ਦੇ ਚਾਲਕ ਦਾ ਨਹੀਂ ਹਲੇ ਕੁਛ ਵੀ ਪਤਾ ਲੱਗਿਆ। ਅਸੀਂ ਵੀ ਖੇਤਾਂ ਚੋਂ ਸਿੱਧੇ ਆ ਗਏ ਇੱਥੇ।
ਸਿੱਧੇ ਤੁਸੀਂ ਹਸਪਤਾਲ ਆ ਗਏ?
ਹਾਂਜੀ।
ਥਾਣੇਦਾਰ ਸਾਹਿਬ, ਇਹ ਦੱਸਿਓ ਜਿਹੜਾ ਐਕਸੀਡੈਂਟ ਹੋਇਆ, ਕਾਹਦੇ ਨਾਲ ਹੋਇਆ ਤੇ ਕੌਣ ਕੌਣ ਸੀਗੇ?
ਸਰ, ਇੱਕ ਨਾ ਸਕੂਟਰੀ ਸਵਾਰ ਸੀ ਲੇਡੀ ਦੋ। ਲੋਕਾਂ ਦੇ ਦੱਸਣ ਮੁਤਾਬਕ ਇਹ ਕਮਾਲਪੁਰ ਅੱਡੇ ਤੋਂ ਪਰਲੇ ਪਾਸੇ ਤੋਂ ਇੱਧਰ ਨੂੰ ਆ ਰਹੀਆਂ ਸੀਗੀਆਂ ਤੇ Balachor ਸਾਈਡ ਤੋਂ ਇੱਕ ਇਨੋਵਾ ਗੱਡੀ ਆ ਰਹੀ ਸੀ।
ਠੀਕ ਹੈ ਜੀ।
ਉਹਨਾਂ ਨੇ ਬ੍ਰੇਕਾਂ ਵੀ ਕਾਫੀ ਮਾਰੀਆਂ। ਲੋਕਾਂ ਦੇ ਦੱਸਣ ਮੁਤਾਬਕ ਉਹ ਕਹਿੰਦੇ ਆ ਵੀ ਮਤਲਬ ਕੁੜੀਆਂ ਦੀ ਗਲਤੀ ਸੀਗੀ, ਬਾਕੀ ਹਜੇ ਇਨਕੁਆਇਰੀ ਕਰ ਰਿਹਾ, ਸਾਡੇ ਆਈਓ ਸਾਹਿਬ ਆਏ ਸੀ, ਐਸਐਚਓ ਸਾਹਿਬ ਆਏ ਸੀਗੇ, ਇਨਕੁਆਇਰੀ ਕਰਕੇ ਦੱਸ ਦੇਣਗੇ ਵੀ ਕਿਹਦੀ।
ਇਹ ਕੁੜੀਆਂ ਕਿੱਥੋਂ ਦੀਆਂ, ਕੁਝ ਪਤਾ ਲੱਗਿਆ ਜੀ?
ਤੇ ਹੁਣੇ ਹਜੇ ਦੱਸਣ ਮੁਤਾਬਕ ਕਹਿੰਦੇ ਆ ਵੀ ਕਹੂਣ ਪਿੰਡ ਤੋਂ ਆ ਜੀ।
ਤੇ ਇਹ ਜਿਹੜੀਆਂ ਕੁੜੀਆਂ ਉਹਨੇ ਕਿੱਥੇ ਭੇਜੀਆਂ ਜੀ ਇਹਨਾਂ ਨੇ?
Balachor ਹਸਪਤਾਲ ਕੋਈ ਪ੍ਰਾਈਵੇਟ car ਵਾਲਾ ਲੈ ਗਿਆ ਸੀ, ਜਿਹੜੇ ਐਂਬੂਲੈਂਸ ਤੋਂ ਪਹਿਲਾਂ ਲੈ ਗਏ।
ਠੀਕ ਹੈ ਸਰ।